ਸ਼ਾਮ ਹੁੰਦੇ ਹੀ ਗੁੰਡਿਆਂ ਨੇ ਕਲੋਨੀ 'ਚ ਬੋਲਤਾ ਧਾਵਾ। ਹੁੱਕਾ ਪੀਂਦਿਆਂ ਤੇ ਕੁਹਾੜੀਆਂ ਤੇ ਡੰਡਿਆਂ ਨਾਲ ਕੀਤਾ ਹਮਲਾ। ਵੱਢ ਤੇ ਚਚੇਰੇ ਭਰਾ ਤੇ ਮੱਚਿਆ ਚੀਕ ਚਿਹਾੜਾ। ਇੱਕ ਦਾ ਪਾੜਤਾ ਸਿਰ ਤੇ ਤਿੰਨ ਹੋਰ ਹੋਏ ਜ਼ਖਮੀ। ਸ਼ਾਮ ਹੁੰਦੇ ਹੀ ਕਲੋਨੀ ਦੇ ਵਿੱਚ ਘਰ ਦੇ ਬਾਹਰ ਹੁੱਕਾ ਪੀ ਰਹੇ ਤਿੰਨ ਚਚੇਰੇ ਭਾਈਆਂ ਤੇ ਦਰਜਨ ਭਰ ਨੌਜਵਾਨਾਂ ਨੇ ਡੰਡਿਆਂ ਤੇ ਕੁਹਾੜੀਆਂ ਦੇ ਨਾਲ ਕਾਤਿਲਾਨਾ ਹਮਲਾ ਕਰ ਦਿੱਤਾ ਤੇ ਇਸ ਦੇ ਵਿੱਚ ਤਿੰਨ ਚਚੇਰੇ ਭਰਾ ਜ਼ਖਮੀ ਹੋ ਗਏ ਤੇ ਇਸ ਤੋਂ ਇਲਾਵਾ 12 ਸਾਲ ਦੇ ਬੱਚੇ ਦੇ ਵੀ ਹੱਥ ਤੇ ਸੱਟ ਲੱਗੀ ਦੱਸੀ ਜਾ ਰਹੀ ਹੈ। ਹਮਲਾ ਹੁੰਦੇ ਹੀ ਲੋਕ ਇਕੱਠੇ ਹੋ ਗਏ ਤੇ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਤੇ ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਤੇ ਫੋਰੈਂਸਿਕ ਟੀਮ ਮੌਕੇ ਤੇ ਪਹੁੰਚੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ। ਜ਼ਖਮੀ ਨੇ ਦੱਸਿਆ ਹੈ ਕਿ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕਦਮ ਹਮਲਾ ਕੀਤਾ ਤਾਂ ਉਹ ਬੁਰੀ ਤਰ੍ਹਾਂ ਦੇ ਨਾਲ ਡਰ ਗਿਆ ਤੇ ਬਾਅਦ ਵਿੱਚ ਉਸਨੇ ਕੰਧ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ।
कोड्डा है ना, नितिन कोड्डा।
हाँ।
वो पहले हमारे घर के उधर आके गाली गुली दे गया। तो हम पहले उसे समझाया तो वो मानना नहीं। जो दोबारा गए तो पहले उन्होंने गालियाँ गुली दी, तो जो भाई है उसने मार दिया था उसके।
किसने?
शुभम हैगा जी।
अच्छा, किसके मार दिया?
कोड्डे के।
अच्छा, क्यों?
तो वो वैसे ही, वो पहले जो नितिन कोड्डा है ना, उसने घर के आके वहाँ गाली गुली दी जी, माँ बहनें हमारी वहाँ, उसे समझाया था पहले।
हाँ।
वो मानना नहीं इसलिए थे। तो जो उसके भाई है वो एकदम से चापड़ लेके आए पीछे से। दो बड़ा भाई है शुभम, एक का कान कट रहा है, एक के यहाँ पे लग रही जी, मेरे ये लग रही है यहाँ पे।
अच्छा, कितने जख्मी हुए?
तीन, चार है, एक छोटा सा बच्चा है।
अच्छा, तो ये झगड़ा कोई पुराना चल रहा है थोड़ा विवाद?
नहीं, ऐसे नहीं बाबू, वो दारू पी के हरकत करते थे गली में।
ਕੌਣ?
जो नितिन कोड्डा है।
ਅੱਛਾ, ਕੀ ਉੱਥੇ ਜਿਹੜਾ ਮਾਹੌਲ ਬਣਿਆ, ਜਾਣਕਾਰੀ ਤੁਹਾਡੇ ਹੱਥ ਲੱਗੀ ਹੋਣੀ ਵੀ ਹੁਣ?
ਮੈਨੂੰ ਤਾਂ ਦੇਖੋ ਜੀ ਕੁਝ ਨਹੀਂ ਪਤਾ ਸੀਗਾ, ਮੈਂ ਘਰੇ ਪਿਆ ਸੀਗਾ।
ਹਾਂ।
ਮੈਨੂੰ ਜਿਹੜੇ ਕੋਈ ਗਵਾਂਢੀ ਸੀਗੇ ਉਹਨਾਂ ਦੇ, ਉਹ ਆਏ ਸੀਗੇ ਮੈਨੂੰ ਬੁਲਾਉਣ ਵਾਸਤੇ ਭਈ ਇੱਦਾਂ ਇੱਦਾਂ ਕਰਕੇ ਤੁਹਾਡੇ ਭਤੀਜੇ ਦੇ ਮਾਰਤੀਆਂ ਸੱਟਾਂ, ਤਾਂ ਮੈਂ ਤਾਂ ਪਹੁੰਚਿਆ ਤੇ ਇਹ ਉਹਨਾਂ ਦੀ ਮੰਮੀ ਹੈ।
ये इनके घर भी आके जब ऐसे गाली इनके
अच्छा। हाँ जी।
साथ ही गाली
ਕੀ ਨਾਮ ਹੈ ਤੁਹਾਡਾ?
वो पिस्टल भी दिखाता था कई बारी।
ਕੌਣ?
और वो धमकी देता था नितिन कोड्डा, कह रहा है मैं उसका बाप बोल रहा हूँ, उसको बुलाओ, कहाँ है।
ਕੋਈ ਪੁਰਾਣੀ ਦੁਸ਼ਮਣੀ ਹੈ ਇਹਨਾਂ ਦੀ?
कुछ नहीं थी जी सर।
ऐसी कोई दुश्मनी नहीं है।
ਤੁਹਾਡੇ ਮੁੰਡੇ ਦਾ ਕੀ ਨਾਮ ਹੈ?
मेरे लड़के का नाम शिवम है।
ਸ਼ਿਵਮ। ਸ਼ਿਵਮ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ?
उसके तो तीन चार चप्पड़ मारे के सिर में।
ज़्यादा लगी।
ਮਾਮਲਾ ਚੰਡੀਗੜ੍ਹ ਦੇ ਸੈਕਟਰ 25 ਦੀ ਕਲੋਨੀ ਦਾ ਹੈ, ਜਿੱਥੇ ਕਿ ਦੇਰ ਸ਼ਾਮ ਇਹ ਘਟਨਾ ਵਾਪਰੀ ਹੈ ਤੇ ਜ਼ਖਮੀਆਂ ਨੂੰ ਸੈਕਟਰ 16 ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੋਂ ਦੋ ਦੀ ਹਾਲਤ ਗੰਭੀਰ ਹੋਣ ਦੇ ਚਲਦੇ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਤੇ ਦੋ ਨੂੰ ਇਲਾਜ ਤੋਂ ਬਾਅਦ ਛੁੱਟੀ ਦੇ ਦਿੱਤੀ ਗਈ। ਦੱਸ ਦਈਏ ਕਿ ਸੈਕਟਰ 25 ਦੀ ਇਸ ਕਲੋਨੀ ਦੇ ਵਿੱਚ ਆਏ ਦਿਨ ਕੁੱਟਮਾਰ ਤੇ ਕਾਤਲਾਨਾ ਹਮਲੇ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਤੇ ਅਪਰਾਧੀਆਂ ਨੂੰ ਪੁਲਿਸ ਦਾ ਕੋਈ ਵੀ ਡਰ ਭੈ ਨਹੀਂ ਹੈ। ਜਗਬਾਣੀ ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।